ਉਹਨਾਂ ਦੀ ਸਮੁੱਚੀ ਟੀਮ ਦਾ ਤੇ ਉਹ ਸਾਡੇ ਕੋਲੇ ਪਹੁੰਚ ਚੁੱਕੇ ਨੇ। ਮੈਂ ਇੱਕ ਦੋ ਨਾਅਰੇ ਮਾਰਨੇ ਸ਼੍ਰੋਮਣੀ ਅਕਾਲੀਦਲ ਦੇ, ਕਿਉਂਕਿ ਆਪਾਂ ਹੁਣ ਤੁਸੀਂ ਬਹੁਤ ਚਿਰ ਦੇ ਬੈਠੇ ਹੋ। ਪਾਣੀ ਵਾਲੇ ਕੋਲ ਲੱਗਣਾ, ਚਾਹ ਛੱਡ ਕੇ ਅਗਲੇ ਬੰਨੇ ਕੁਰਸੀਆਂ ਤੇ ਆ ਜਾਓ ਸਾਰੇ ਜਣੇ ਮੇਰੇ।
ਛੋਟੀ ਜਿਹੀ ਮੀਟਿੰਗ ਰੱਖੀ ਹੈ, ਰੈਲੀ ਦਾ ਰੂਪ ਧਾਰਨ ਕਰ ਗਈ ਡੇਰੇ ਹਲਕੇ ਦੇ ਵਿੱਚ, ਕਿਵੇਂ ਦੇ
ਵੇਖੋ ਜੀ, ਜਿਹੜਾ ਅਕਾਲੀਦਲ ਦੇ ਵਰਕਰਾਂ ਦੇ ਵਿੱਚ ਏਡਾ ਵੱਡਾ ਉਤਸ਼ਾਹ ਆ ਕਿ ਇੱਕ ਤਰੀਕ ਵਾਲੇ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਨੂੰ ਜਿਤਾਉਣ ਵਿੱਚ ਸਾਡੇ ਵਰਕਰ ਸਾਹਿਬਾਨ ਜਿਹੜੇ ਉਤਾਵਲੇ ਆ। ਅੱਜ ਇੱਕ ਸਰਕਲ ਦੀ ਮੀਟਿੰਗ ਆ, ਤੁਸੀਂ ਵੇਖਿਆ ਕਿੱਡਾ ਵੱਡਾ ਇਕੱਠ ਹੋਇਆ। ਇਹ ਅਕਾਲੀਦਲ ਦੇ ਸਾਡੇ ਵਰਕਰਾਂ ਦਾ ਉਤਸ਼ਾਹ ਦੱਸਦਾ ਵਾ ਕਿ ਚਾਰ ਤਰੀਕ ਵਾਲੇ ਦਿਨ ਜਿਹੜੇ ਨਤੀਜੇ ਆਉਣਗੇ ਉਹ ਸ਼੍ਰੋਮਣੀ ਅਕਾਲੀਦਲ ਦੇ ਹੱਕ ਵਿੱਚ ਆਉਣਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਝੋਲੀ ਦੇ ਵਿੱਚ ਇਹ ਸੀਟ ਲੋਕ ਸਭਾ ਹਲਕਾ ਗੁਰਦਾਸਪੁਰ ਵਾਲੀ ਜਿੱਤ ਕੇ ਪਾਵਾਂਗੇ।
ਜੀ ਸਾਹਿਬ, ਜੋ ਅੱਜ ਮੀਟਿੰਗ ਸ਼੍ਰੋਮਣੀ ਅਕਾਲੀਦਲ ਦੀ ਤੁਹਾਡੇ ਗ੍ਰਹਿ ਵਿੱਚ ਕੀਤੀ ਗਈ ਔਰ ਛੋਟੀ ਮੀਟਿੰਗ ਰੱਖੀ, ਰੈਲੀ ਦਾ ਰੂਪ ਧਾਰਨ ਕਰ ਗਈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਮੈਂ ਡਾਕਟਰ ਤਰਲੋਚਨ ਸਿੰਘ ਚੀਮਾ, ਪਿੰਡ ਘੁੰਮਣ ਕਲਾਂ, ਤਹਿਸੀਲ ਐਂਡ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਦੀ ਇਲੈਕਸ਼ਨ ਦੇ ਸਬੰਧ ਵਿੱਚ ਹਲਕਾ ਘੁੰਮਣ ਹਲਕਾ ਡੇਰਾ ਬਾਬਾ ਨਾਨਕ ਦੇ ਸਰਕਲ ਘੁੰਮਣ ਕਲਾਂ ਦੀ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ, ਜਿਹੜੀ ਕਿ ਲੋਕਾਂ ਦੇ ਸਹਿਯੋਗ ਨਾਲ ਆਪ ਮੁਹਾਰੇ ਆਉਣ ਕਰਕੇ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ, ਜਿਸ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਨੇ ਅਕਾਲੀਦਲ ਦੀਆਂ ਪ੍ਰਾਪਤੀਆਂ ਦਾ ਵਰਣਨ ਕੀਤਾ, ਜਿਸ ਵਿੱਚ ਮੈਂ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀਦਲ ਦੇ ਕੀਤੇ ਕੰਮਾਂ ਨੂੰ ਯਾਦ ਰੱਖਦਿਆਂ ਹੋਇਆਂ ਪਹਿਲੀ ਤਰੀਕ ਨੂੰ ਸ਼੍ਰੋਮਣੀ ਅਕਾਲੀਦਲ ਦੇ ਚੋਣ ਨਿਸ਼ਾਨ ਤੱਕੜੀ 'ਤੇ ਦਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਡਿਸਟ੍ਰਿਕਟ ਗੁਰਦਾਸਪੁਰ ਦੇ ਹਲਕਾ ਗੁਰਦਾਸਪੁਰ ਚੋਂ ਜੇਤੂ ਕਰਾਰ ਦਵਾ ਕੇ ਪਾਰਲੀਮੈਂਟ ਵਿੱਚ ਭੇਜੋ, ਤਾਂ ਕਿ ਸਾਡੇ ਹਲਕੇ ਦੀ ਆਵਾਜ਼ ਬਣ ਸਕਣ।
ਸਾਹਿਬ, ਉਹ ਪ੍ਰਧਾਨ ਮੰਤਰੀ ਦਾ ਕਿਸਾਨਾਂ ਵੱਲੋਂ ਫਿਰ ਵਿਰੋਧ ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਕਿਸਾਨਾਂ ਨੂੰ ਪੂਰਾ ਹੱਕ ਹੈ ਲੋਕਤੰਤਰ ਦੇ ਵਿੱਚ ਕਿ ਉਹ ਪੀਸਫੁਲ ਤਰੀਕੇ ਦੇ ਨਾਲ ਆਪਣਾ ਵਿਰੋਧ ਦਰਜ ਕਰ ਸਕਦੇ। ਇਸ਼ੂ ਹੀ ਪ੍ਰਧਾਨ ਮੰਤਰੀ ਦੇ ਨਾਲ ਜਿਹੜਾ ਸੰਬੰਧਿਤ ਹੈ, ਫੈਸਲਾ ਵੀ ਪ੍ਰਧਾਨ ਮੰਤਰੀ ਜੀ ਜੀ ਦੇ ਲੈਵਲ ਤੇ ਹੋਣਾ। ਇਸ ਕਰਕੇ ਜੇ ਪੰਜਾਬ ਆਏ ਆ ਤੇ ਕਿਸਾਨਾਂ ਦਾ ਆਪਣਾ ਹੱਕ ਬਣਦਾ, ਕਿਉਂਕਿ ਹੁਣ ਉਹਨਾਂ ਦੀ ਮਜਬੂਰੀ ਹੈ ਕਿ ਦਿੱਲੀ ਉਹਨਾਂ ਨੂੰ ਕੋਈ ਜਾਣ ਨਹੀਂ ਦਿੰਦਾ, ਸ਼ੰਭੂ ਬੈਰੀਅਰ ਉਹਨਾਂ ਨੂੰ ਕ੍ਰਾਸ ਨਹੀਂ ਕਰਨ ਦਿੰਦੇ। ਤੇ ਜੇ ਹੁਣ ਪ੍ਰਧਾਨ ਮੰਤਰੀ ਜੀ ਪੰਜਾਬ ਚੱਲ ਕੇ ਆਏ ਆ ਤੇ ਇਸ ਮੌਕੇ ਦੇ ਉੱਤੇ ਉਹਨਾਂ ਦਾ ਵੀ ਹੱਕ ਬਣਦਾ ਕਿ ਉਹ ਆਪਣਾ ਮੈਮੋਰੰਡਮ, ਆਪਣੀ ਗੱਲ ਪ੍ਰਧਾਨ ਜੀ ਮੰਤਰੀ ਜੀ ਅੱਗੇ ਰੱਖਣ। ਔਰ ਮੈਂ ਸਮਝਦਾ ਪ੍ਰਧਾਨ ਜੀ ਨੂੰ, ਮੰਤਰੀ ਜੀ ਨੂੰ ਖਿੜੇ ਮੱਥੇ ਉਹਨਾਂ ਦਾ ਵਿਰੋਧ ਸਵੀਕਾਰ ਕਰਨਾ ਚਾਹੀਦਾ।
ਔਰ ਸੋਚਣਾ ਚਾਹੀਦਾ ਉਹਨਾਂ ਦੇ ਵਾਸਤੇ ਕਿ ਐਮਐਸਪੀ ਗਰੰਟੀ ਦਾ ਕਾਨੂੰਨ ਜਿਹੜਾ ਜਿਹਦੀ ਮੰਗ ਕਰ ਰਹੇ, ਹੱਕੀ ਮੰਗ ਹੈ, ਉਹਨੂੰ ਪੂਰਾ ਕਰਨਾ ਚਾਹੀਦਾ।
ਬਲਜਿੰਦਰ ਸਿੰਘ ਬਲਜਿੰਦਰ ਸਿੰਘ ਹਮਦਰਦ ਤੇ ਪਰਚਾ ਹੋਇਆ, ਕਿੰਨਾ ਕੁ ਜਾਇਜ਼ ਮੰਨਦੇ ਹੋ ਸਰਕਾਰ?
ਦੇਖੋ, ਮੈਂ ਸਮਝਦਾ ਕਿ ਇਹ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਦੇਸ਼ ਦੇ ਵਿੱਚ ਐਮਰਜੈਂਸੀ ਦੇ ਹਾਲਾਤ ਜਿਵੇਂ ਪੈਦਾ ਹੋਏ ਸੀ, ਉਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਵੱਲੋਂ ਪੈਦਾ ਕੀਤੇ ਜਾ ਰਹੇ। ਅਜੀਤ ਅਖਬਾਰ ਪੰਜਾਬੀ ਦੀ ਸਭ ਤੋਂ ਵੱਡੀ ਅਖਬਾਰ ਹੈ ਔਰ ਇੱਕੋ ਇੱਕ ਮਕਸਦ ਹੈ ਕਿ ਜੇ ਸੱਚਾਈ ਦੇਖਦੇ ਆ, ਜਿਹੜੀ ਸਰਕਾਰ ਦੀ ਕਮਜ਼ੋਰੀਆਂ ਨੂੰ ਉਜਾਗਰ ਕਰਦੇ ਨੇ, ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ, ਤੇ ਮੁੱਖ ਮੰਤਰੀ ਨੂੰ ਤਾਂ ਚਾਹੀਦਾ ਕਿ ਉਹਨਾਂ ਦਾ ਧੰਨਵਾਦ ਕਰੇ ਕਿ ਉਹ ਸਹੀ ਜਿਹੜਾ ਰੋਲ ਬਣਦਾ ਮੀਡੀਆ ਦਾ ਉਹ ਕਰ ਰਿਹਾ। ਪਰ ਇੱਥੇ ਬਾਹਾਂ ਮਰੋੜਨ ਵਾਸਤੇ ਪਹਿਲਾਂ ਇਸ਼ਤਿਹਾਰ ਬੰਦ ਕੀਤੇ ਗਏ, ਹੁਣ ਜਿਹੜੇ ਪਰਚੇ ਦਰਜ ਕੀਤੇ ਗਏ, ਪਰ ਸਾਰਾ ਪੰਜਾਬ ਜਿਹੜਾ ਅਜੀਤ ਨਾਲ ਚਟਾਨ ਵਾਂਗੂ ਖੜਾ। ਇਸ ਕਰਕੇ ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਇੱਦਾਂ ਇਹ ਆਵਾਜ਼ ਜਿਹੜੀ ਪੰਜਾਬੀਆਂ ਦੀ ਉਹਨੂੰ ਦਬਾ ਲੈਣਗੇ। ਅੱਗੇ ਵੀ ਬੜੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀਆਂ ਤੇ ਅੱਗੇ ਤੋਂ ਵੀ ਸਾਰੇ ਅਸੀਂ ਅਜੀਤ ਦੇ ਨਾਲ ਆ। ਅਸੀਂ ਇਸ ਐਕਸ਼ਨ ਦੀ ਨਿਖੇਧੀ ਕਰਦੇ ਹਾਂ ਔਰ ਅਦਾਲਤਾਂ ਨੂੰ ਵੀ ਮੈਂ ਕਹਿੰਦਾ ਕਿ ਉਹਨਾਂ ਨੂੰ ਸੁਓ ਮੋਟੋ ਨੋਟਿਸ ਲੈਣਾ ਚਾਹੀਦਾ ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜਾ ਹੈਗਾ ਸਰਕਾਰ ਦੀ ਜਿਹੜੀ ਹੈਗੀ ਆ ਇਸ ਜਿਹੜੀ ਗਲਤ ਕੰਮ ਹੈ, ਮੀਡੀਆ ਦੀ ਆਵਾਜ਼ ਨੂੰ ਦਬਾਉਣ ਦਾ ਕੰਮ, ਇਹਦੇ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਬਸ।